ਜਲੰਧਰ ਵਿੱਚ ਹੜਾ ਦੌਰਾਨ ਨੁਕਸਾਨੀ ਗੇ ਫਸਲਾਂ ਅਤੇ ਫਸਲਾਂ ਦੇ ਉੱਪਰ ਪਈ ਕੀੜੇ ਨੂੰ ਲੈ ਕੇ ਕਾਲੀ ਦਲ ਸੁਧਾਰ ਲਹਿਰ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਨੇ ਡੀਸੀ ਨੂੰ ਮੰਗ ਪੱਤਰ ਸੌਂਪਿਆ ਗੱਲਬਾਤ ਦੌਰਾਨ ਉਨ੍ਹਾਂ ਕਿਹਾ ਕਿ ਭਾਰੀ ਬਾਰਿਸ਼ ਅਤੇ ਹੜਾ ਕਾਰਨ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਉਸ ਨੂੰ ਲੈ ਕੇ ਸਰਕਾਰ ਨੂੰ ਕਿਸਾਨਾਂ ਦੇ ਲਈ ਇੱਕ ਬੋਨਸ ਸਕੀਮ ਦੇਣ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ ਤਾਂ ਕਿ ਕਿਸਾਨਾਂ ਨੂੰ ਉਹਨਾਂ ਦੀ ਫਸਲਾਂ ਦੇ ਬਣਦੇ ਮੁਆਵਜ਼ੇ ਤੋਂ ਇਲਾਵਾ ਬੋਨਸ ਵੀ ਮਿਲੇ। ਉਹਨਾਂ ਨੇ ਦੱਸਿਆ ਕਿ ਕਿਸਾਨ ਪਹਿਲਾਂ ਹੀ ਹੜ੍ਹਾਂ ਦੇ ਨਾਲ ਨੁਕਸਾਨ ਨੇ ਆਪਣੇ ਫਸਲ ਦੀ ਬਚਾਅ ਨਹੀਂ ਕਰ ਸਕੇ ਨੇ। ਪਰ ਹੁਣ ਆਉਣ ਵਾਲੀਆਂ ਫਸਲਾਂ ਦੇ ਵਿੱਚ ਵੀ ਅਲੱਗ ਤਰੀਕੇ ਦੀ ਜਿਹੜੀ ਕੀੜਿਆਂ ਦੀ ਮਾਰ ਸ਼ੁਰੂ ਹੋਈ ਹੈ ਉਸ ਨੂੰ ਲੈ ਕੇ ਸਰਕਾਰ ਨੂੰ ਕਿਸਾਨਾਂ ਨੂੰ ਇੱਕ ਬੋਨਸ ਵੀ ਦੇਣਾ ਚਾਹੀਦਾ ਹੈ ਤਾਂ ਕਿ ਕਿਸਾਨਾਂ ਦਾ ਕਿਸਾਨੀ ਦੇ ਉੱਪਰੋਂ ਮੰਨ ਨਾ ਉੱਠੇ ਤੇ ਪੰਜਾਬ ਕਿਸਾਨੀ ਦੇ ਨਾਲ ਜੁੜਿਆ ਸਟੇਟ ਬਣਿਆ ਰਹੀ। ਅੱਜ ਅਸੀਂ ਸਮੁੱਚੀ ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਪੁਨਰ ਸਰੀਰਿਤ ਵੱਲੋਂ ਸਾਰੇ ਪੰਜਾਬ ਦੇ ਡਿਪਟੀ ਕਮਿਸ਼ਨਰ ਸਾਹਿਬਾਨਾਂ ਨੂੰ ਮੰਗਪਰਤਾ ਦਿੱਤਾ ਆ ਜਿਹੜਾ ਕਿ ਵਿਸ਼ੇਸ਼ ਤੌਰ ਤੇ ਜੋ بارش ਦੇ ਨਾਲ ਹੜ੍ਹਾਂ ਦੇ ਨਾਲ ਕਿਸਾਨਾਂ ਦਾ ਨੁਕਸਾਨ ਹੋਇਆ ਸਾਰੇ ਪੰਜਾਬ ਵਿੱਚ ਬਹੁਤ ਵੱਡੇ ਪੱਧਰ ਤੇ ਬਰਬਾਦੀ ਹੋਈ ਹੈ ਕਿਸਾਨੀ ਦੀ ਤੇ ਜਿਹੜੀ ਝੋਨੇ ਦੀ ਫਸਲ ਹੈ ਉਹਦਾ ਝਾੜ ਬਹੁਤ ਘੱਟ ਨਿਕਲ ਰਿਹਾ ਤਕਰੀਬਨ 30 ਤੋਂ 40% ਝਾੜ ਝੋਨੇ ਦਾ ਘਟ ਗਿਆ ਨੁਕਸਾਨ ਹੋ ਗਿਆ ਕਿਸਾਨਾਂ ਦਾ ਇਸ ਲਈ ਇਹ ਕੁਦਰਤੀ ਆਫਤ ਕਰਕੇ ਹੋਇਆ ਜਿਹੜਾ ਬਾਰਿਸ਼ ਹੋਈ ਆ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋਈ ਆ ਜਿਆਦੀ ਬਾਰਿਸ਼ ਹੋਈ ਆ ਉਹਦੇ ਕਰਕੇ ਨੁਕਸਾਨ ਹੋਇਆ ਤੇ ਅਸੀਂ ਮੰਗ ਕਰਦੇ ਆ ਸਾਰੀ ਸਮੂਚੀ ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਪੁਨਰ ਸਜੀਤ ਵੱਲੋਂ ਕਿ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਇਹਦੇ ਵਿੱਚ ਕਿਸਾਨਾਂ ਦੀ ਮਦਦ ਕਰੇ ਆਰਥਿਕ ਕਿਸਾਨਾਂ ਦੇ ਨੁਕਸਾਨ ਦੀ ਪਰਪਾਈ ਕੀਤੀ ਜਾਵੇ ਤੇ ਇਹਨੂੰ ਕੁਦਰਤੀ ਆਫਤ ਕੋਸ਼ਤ ਕਰਕੇ ਇਹਦੇ ਵਿੱਚ ਵੱਡਾ ਪੈਕੇਜ ਦੇਣਾ ਚਾਹੀਦਾ ਆ ਕਿਸਾਨੀ ਨੂੰ ਤੇ ਨਾਲ ਨਾਲ ਜਿਹੜੀ ਫਸਲ ਅੱਜ ਮੰਡੀਆਂ ਜਾਰੀ ਆ ਉਹਨੂੰ ਵੀ ਆਪਣੇ ਖਰੀਦਣ ਵਾਸਤੇ ਚੱਕਣ ਵਾਸਤੇ ਕਿਸਾਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਉੱਥੇ ਜਿਹੜੀ ਕਦੀ ਕਹਿੰਦੇ ਵੀ ਇਹਦਾ ਜਿਹੜਾ ਹੈਗਾ ਰੰਗ ਖਰਾਬ ਹੋ ਗਿਆ ਕਦੀ ਕਹਿੰਦੇ ਕਿ ਇਹ ਚ ਮੌਇਸਚਰ ਜ਼ਿਆਦਾ ਆ ਇਹ ਵੀ ਅਸੀਂ ਡੀ ਸਾਹਿਬ ਨੂੰ ਕਿਹਾ ਕਿ ਤੁਸੀਂ ਸਖਤੀ ਦੇ ਨਾਲ ਹਦਾਇਤ ਕਰੋ ਮੰਡੀਆਂ 'ਚ ਆਪਣੀਆਂ ਸਾਰੀਆਂ ਏਜੰਸੀਆਂ ਨੂੰ ਕਿ ਇਹ ਤਾਂ ਝੋਨੇ ਦੀ ਫਸਲ ਦਾ ਕਲਾਕਲਾ ਦਾਣਾ ਇਕੱਠਾ ਕਰਨ ਦੀ ਲੋੜ ਹੈ ਆਪਾਂ ਨੂੰ ਇਸ ਵਾਰ ਇੰਨੀ ਘਟ ਗਈ ਆ ਤੇ ਆਪਣਾ ਟਾਰਗੇਟ ਨਹੀਂ ਪੂਰਾ ਹੋਣਾ ਦੇਸ਼ ਦਾ ਟਾਰਗੇਟ ਘਟ ਜਾਣਾ ਆ ਪੰਜਾਬ ਦਾ ਘਟਣਾ ਹੀ ਆ ਇਸ ਲਈ ਇਹ ਸਾਰੀਆਂ ਮੁਸ਼ਕਲਾਂ ਨੂੰ ਲੈ ਕੇ ਕਿਸਾਨਾਂ ਦੀ ਵੱਡੇ ਪੱਧਰ ਤੇ ਮਦਦ ਹੋਣੀ ਚਾਹੀਦੀ ਆ ਤੇ ਨਾਲ ਜਿਹੜਾ ਪੰਜਾਬ ਨੂੰ ਹੜ੍ਹਾਂ ਦੇ ਕਾਰਨ ਆਪਣੇ ਨੁਕਸਾਨ ਚੱਲਣਾ ਪਿਆ ਉਹਦੇ ਵਾਸਤੇ ਪੰਜਾਬ ਨੂੰ ਇੱਕ ਪੈਕੇਜ ਦੇਣ ਦੀ ਲੋੜ ਆ ਕੇਂਦਰ ਸਰਕਾਰ ਨੂੰ ਵੱਡਾ ਪੈਕੇਜ ਹੋਵੇ ਹਰ ਪਰਿਵਾਰ ਦੀ ਮਦਦ ਕੀਤੀ ਜਾਵੇ ਜਿਨ੍ਹਾਂ ਜਿਨ੍ਹਾਂ ਪਿੰਨਾਂ ਚ ਹਨਾ ਦੇ ਪਾਣੀ ਦੇ ਨਾਲ ਲੋਕਾਂ ਦਾ ਨੁਕਸਾਨ ਹੋਇਆ ਚਾਹੇ ਕਿਸਾਨ ਹੋਣ ਚਾਹੇ ਮਜ਼ਦੂਰ ਹੋਣ ਭਾਈਚਾਰੇ ਹੋਣ ਜਾਂ ਕੋਈ ਵਪਾਰੀ ਹੋਵੇ ਦੁਕਾਨਦਾਰ ਹੋਵੇ ਕੋਈ ਵੀ ਪਰਿਵਾਰ ਆ ਸਭ ਨੂੰ ਉਹਨਾਂ ਦਾ ਨੁਕਸਾਨ ਦੇ ਮੁਤਾਬਕ ਮਦਦ ਮਿਲਣੀ ਚਾਹੀਦੀ ਹੈ ਜਿਹੜੀ ਹਜੇ ਤੱਕ ਸੂਬਾ ਸਰਕਾਰ ਕੋਲੋਂ ਨਹੀਂ ਦੇ ਹੋਈ ਅੱਛਾ ਇੱਕ ਤਰਨ ਤਰਨ ਜਿਮਨੀ ਚੋਣਾ ਚੱਲ ਰਹੀ ਹੈ ਇਸ ਜਿਮਨੀ ਚੋਣਾ ਦੇ ਵਿੱਚ ਲਗਾਤਾਰ ਕਈ ਕੈਸੇ ਰਿਆ ਕਢਿਆ ਗਿਆ ਹੈ ਸਰਕਾਰ ਇੱਕ ਪਾਸੇ ਕਹਿ ਰਹੀ ਕਿ ਜਿੱਤ ਉਹਨਾਂ ਦੀ ਹੈਗੀ ਹੈ ਪਰ ਦੂਜੇ ਪਾਸੇ ਮਨਦੀਪ ਸਿੰਘ ਪੂਰਾ ਵੱਲੋਂ ਵੀ ਜੋਰ ਲਗਾਇਆ ਜਾ ਰਿਹਾ ਕਿ ਨਤੀਜਾ ਕੀ ਲੱਗਦਾ ਤੁਹਾਨੂੰ ਕਿਉਂਕਿ ਤੁਸੀਂ ਵੀ ਸਮਰਥਨ ਦਿੱਤਾ ਹੈ ਤੇ ਜੋ ਕੁਝ ਇਸ ਵਕਤ ਤਰਨਤਨ ਦੇ ਵਿੱਚ ਹੋ ਰਿਹਾ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਤਰਨਤਨ ਦਾ ਰਿਜ਼ਲਟ ਅੱਗੇ ਵੀ ਬੜਾ ਇਤਿਹਾਸਿਕ ਆਉਂਦਾ ਆ ਉਸ ਇਲਾਕੇ ਨੇ ਬਹੁਤ ਸਾਰੇ ਆਗੂ ਨੂੰ ਜੇਲ੍ਹ ਚ ਬੈਠੇ ਆ ਐਮਪੀ ਬਣਾਇਆ ਤੇ ਉਹਨਾਂ ਨੂੰ ਇਲੈਕਸ਼ਨ ਜਿਤਾਈ ਇਸ ਵਾਰ ਵੀ ਜਿਹੜਾ ਭਾਈ ਸੰਦੀਪ ਸਿੰਘ ਦਾ ਪਰਿਵਾਰ ਆ ਉਹਦੇ ਨਾਲ ਬੜੀ ਹਮਦਰਦੀ ਆ ਕਰਕੇ ਸੰਦੀਪ ਸਿੰਘ ਨੇ ਪੰਥ ਵਾਸਤੇ ਪੰਜਾਬ ਵਾਸਤੇ ਸੰਘਰਸ਼ ਕੀਤਾ ਠੀਕ ਹੈ ਉਹਦਾ ਸਤਕਾਰ ਹੈ ਲੋਕਾਂ ਦੇ ਮਨਾਂ 'ਚ ਸੋ ਉਹਦੇ ਬ੍ਰਦਰ ਖੜੇ ਆ ਭਾਈ ਮਨਦੀਪ ਸਿੰਘ ਬੜੀ ਵਧੀਆ ਉਹਨਾਂ ਦੇ ਹੱਕ ਵਿੱਚ ਲੋਕਾਂ ਦੀ ਜਿਹੜੀ ਆਵਾਜ਼ ਬਣੀ ਹੋਈ ਆ ਲੋਕਾਂ ਦੇ ਵਿੱਚ ਬੜੀ ਚਰਚਾ ਉਹਨਾਂ ਦੀ ਸੋ ਸਾਨੂੰ ਤਾਂ ਪੂਰੀ ਉਮੀਦ ਹੈ ਕਿ ਤਰਨਤਾਰਨ ਦੀ ਜਿਮਣੀ ਚੋਣ ਇਤਿਹਾਸਿਕ ਨਤੀਜੇ ਆਪਣੇ ਲੈ ਕੇ ਆਊਗੀ ਇਹਦਾ ਰਿਜ਼ਲਟ ਬڑا ਇਤਿਹਾਸਕ ਹੋਊਗਾ ਜਿਹੜਾ ਕਦੀ ਕਿਸੇ ਨੇ ਸੋਚਿਆ ਨਾ ਹੋਵੇ ਉੱਥੇ ਹਿਸਟਰੀ ਦੁਬਾਰਾ ਰਿਪੀਟ ਹੋਣ ਜਾ ਰਹੀ ਹੈ ਜਿਵੇਂ ਪਹਿਲਾਂ ਵੀ ਜੇਲਾਂ ਚ ਬੈਠੇ ਆਗੂਆਂ ਨੂੰ ਜਿਤਾਇਆ ਜਾਂਦਾ ਤਰਨਤਾਰਨ ਖਡੂਰ ਸਾਹਿਬ ਵੱਲੋਂ ਇਸ ਵਾਰ ਵੀ ਲੱਗਦਾ ਹੈ ਕਿ ਸਾਰਾ ਨੌਜਵਾਨ ਵਰਗ ਯੂਥ ਸ਼ਹਿਰ ਦੇ ਵਪਾਰੀ ਵੀ ਪਿੰਨਾਂ ਚ ਬੈਠੇ ਲੋਕ ਵੀ ਭਾਈਚਾਰੇ ਵੀ ਸਾਰੇ ਚਾਹੁੰਦੇ ਆ ਕਿ ਭਾਈ ਮਨਦੀਪ ਸਿੰਘ ਦੇ ਪਰਿਵਾਰ ਦੀ ਬੜੀ ਕੁਰਬਾਨੀ ਆ ਇਸ ਕਰਕੇ ਉਹਨਾਂ ਨੂੰ ਵੋਟਾਂ ਪਾ ਕੇ ਐਮਐਲਏ ਪਰਫਰ ਬਣਾਇਆ ਜਾਵੇ ਅੱਛਾ ਜਿਸ ਤਰੀਕੇ ਨਾਲ ਸਰਕਾਰ ਦਾ ਰਵਈਆ ਹੈਗਾ ਤੁਸੀਂ ਵੀ ਦੇਖਿਆ ਕਿ ਕੁਝ ਲੱਗਦਾ ਹੈ ਕਿ ਮਾਹੌਲ ਬਣ ਸਕਦਾ ਹੈ ਵੋਟਾਂ ਵਾਲੇ ਦੇਣ ਜਾਂ ਫਿਰ ਉਸ ਤੋਂ ਬਾਅਦ ਵੀ ਕੁਝ ਹੋਰ ਹੈ ਦੇਖੋ ਸਰਕਾਰ ਠੱਕਾ ਕਰਦੀ ਆ ਹੁਣ ਵੀ ਸਰਕਾਰ ਆਪਣਾ ਪੂਰਾ ਜਿਹੜੀ ਸਰਕਾਰੀ ਮਸ਼ੀਨਰੀ ਦੀ ਵਰਤੋਂ ਕਰ ਰਹੀ ਹੈ ਬਾਈ ਇਲੈਕਸ਼ਨਾਂ ਦਾ ਤਾਂ سلسلہ ਹੀ ਜਾਂਦਾ ਬਣ ਗਿਆ ਲੋਕਤੰਤਰ ਨੂੰ ਆਪਣੇ ਢਹਿ ਟੇਹਰੀ ਕਰਕੇ ਲੋਕਤੰਤਰ ਨੂੰ ਬਿਲਕੁਲ ਛਿੱਕੇ ਟੰਗ ਤੇ ਛਿੱਕੇ ਟੰਗ ਕੇ ਸਰਕਾਰਾਂ ਇਹ ਬਾਈ ਇਲੈਕਸ਼ਨਾਂ ਵਿੱਚ ਹਰ ਜਿਹੜਾ ਹੈਗਾ ਆ ਆਪਣਾ ਉਹ ਵਰਤਦੀ ਆ ਹੱਥਕੰਡਾ ਤੇ ਗਲਤ ਆ ਲੋਕਤੰਤਰ ਦੇ ਨਾਲ ਐਦਾਂ ਤਕਾ ਨੁਕਸਾਨ ਨਹੀਂ ਆਪਣੇ ਕਰਨਾ ਚਾਹੀਦਾ ਜੇ ਸਰਕਾਰ ਕਰੂਗੀ ਤੇ ਸਰਕਾਰ ਨੂੰ ਉਹਦਾ ਵਿਰੋਧ ਵੀ ਚੱਲਣਾ ਪਊਗਾ ਪੰਥਕ ਇਹ ਇਲਾਕਾ ਹੈਗਾ ਪੰਥਕ ਇਲਾਕੇ ਦੇ ਵਿੱਚ ਲੱਗਦੇ ਸਰਕਾਰੀ ਤੰਤਰ ਜਿਹੜੇ ਚੱਲਣਗੇ ਤੇ ਕਾਮਯਾਬ ਹੋਣਗੇ ਦੇਖੋ ਕਾਮਯਾਬ ਤਾਂ ਜਦੋਂ ਰਿਜ਼ਲਟ ਆ ਉਦੋਂ ਪਤਾ ਲੱਗੂਗਾ ਪਰ ਇਸ ਵੇਲੇ ਲੋਕ ਪਰਵਾਹ ਨਹੀਂ ਕਰ ਰਹੇ ਸਰਕਾਰ ਦੀ ਲੋਕਾਂ ਨੇ ਆਪਣੇ ਮਨ ਬਣਾਏ ਆ ਲੋਕਾਂ ਦੇ ਮਨ ਹੋਰ ਮਜ਼ਬੂਤ ਹੋ ਜਣੇ ਆ 11 ਤਰੀਕ ਤੱਕ ਸੋ ਮੈਂ ਫੇਰ ਤੇਰੀ ਪਹਿਲੇ ਗੱਲ ਕਹਿ ਕੇ ਹਟਿਆ ਇਹ ਇਤਿਹਾਸਿਕ ਇਹਦਾ ਰਿਜ਼ਲਟ ਆਊਗਾ ਤੇ ਤਰਨਤਾਰਨ ਦਾ ਜਿਵੇਂ ਪਹਿਲਾਂ ਤੋਂ ਹੀ ਪੰਜਾਬ ਨਾਲੋਂ ਵੱਖਰਾ ਰਿਜ਼ਲਟ ਆਉਂਦਾ ਇਸ ਵਾਰ ਵੀ ਤਰਨਤਾਰਨ ਦੇ ਲੋਕਾਂ ਨੇ ਮਨ ਬਣਾ ਲਿਆ ਭਾਈ ਮਨਦੀਪ ਸਿੰਘ ਨੂੰ ਐਮਐਲਏ ਬਣਾਉਣ ਦਾ ਠੀਕ